ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਆਮ ਪਬਲਿਕ ਪੁਲਿਸ ਨੂੰ ਬੁਰਾ ਭਲਾ ਬੋਲਦੀ ਹੈ, ਪਰ ਪੁਲਿਸ ਥਾਣਾ ਸਾਹਨੇਵਾਲ ਦੇ ਅੰਦਰ ਪੈਂਦੇ ਪੁਲਿਸ ਚੌਕੀ ਕੰਗਣਵਾਲ ਵਿੱਚ ਆਮ ਲੋਕਾਂ ਅਤੇ ਪੁਲਿਸ ਅਧਿਕਾਰੀਆਂ ਦਾ ਆਪਸੀ ਰਿਸ਼ਤਾ ਦੇਖ ਕੇ ਬਹੁਤ ਵਧੀਆ ਲੱਗਦਾ ਹੈ। ਜਦੋਂ ਉਹਨਾਂ ਨੂੰ ਇਸ ਦਾ ਕਾਰਨ ਪੁੱਛਿਆ ਗਿਆ ਤਾਂ ਉਹਨਾਂ ਦੱਸਿਆ, ਕੁਝ ਸਮਾਜ ਵਿਰੋਧੀ ਅਨਸਰ ਉਹਨਾਂ ਨੂੰ ਲੰਬੇ ਸਮੇਂ ਤੋਂ ਤੰਗ ਪਰੇਸ਼ਾਨ ਕਰਦੇ ਆ ਰਹੇ ਸਨ, ਜਿਸ ਦੀ ਸ਼ਿਕਾਇਤ ਉਹਨਾਂ ਨੇ ਥਾਣਾ ਇੰਚਾਰਜ ਮੇਵਾ ਸਿੰਘ ਕੋਲ ਕੀਤੀ ਤੇ ਉਹਨਾਂ ਨੇ ਗੱਲ ਵੀ ਸੁਣੀ ਤੇ ਸੱਚ ਦੀ ਜਾਂਚ ਪੜਤਾਲ ਸ਼ੁਰੂ ਕੀਤੀ।
ਆ ਉਹਦੇ ਬਾਰੇ ਗੱਲ ਕਰਨਾ ਚਾਹੁੰਦੇ ਵੀ ਕਿੰਨੀ ਖੁਸ਼ੀ ਦੀ ਗੱਲ ਆ ਕਿ ਤੁਹਾਡੇ ਕੋਲ ਆ ਕੇ ਸਨਮਾਨ ਕਰ ਰਹੇ ਆ ਬੰਦੇ, ਕੀ ਕਾਰਨ ਹੈ ਇਹਦਾ?
ਗੱਲ ਇਹ, ਇਹਦਾ ਨਾਮ ਹੈ ਸਤਰੋਹਨ ਸਿੰਘ। ਇਹ ਸਾਡੇ ਚੌਂਕੀ ਦੇ ਏਰੀਏ ਦਾ ਰਹਿਣ ਵਾਲਾ ਹੈ। ਇਹਨੂੰ ਇੱਕ ਇਹਦਾ ਗਵਾਂਢੀ ਪਰੇਸ਼ਾਨ ਕਰਦਾ ਸੀ ਬਿਨਾਂ ਮਤਲਬ ਤੋਂ। ਇਹਨੇ ਵਿਚਾਰੇ ਨੇ ਕੰਪਲੇਂਟ ਕੀਤੀ। ਅਸੀਂ ਕੰਪਲੇਂਟ ਕਰਨ ਤੋਂ ਬਾਅਦ ਪੜਤਾਲ ਕੀਤੀ, ਵਾਕਈ ਪਤਾ ਲੱਗਾ ਵੀ ਉਹ ਬੰਦਾ ਇਹਨੂੰ ਪਰੇਸ਼ਾਨ ਕਰ ਰਿਹਾ ਹੈ। ਲਿਆ ਕੇ ਉਹਦੇ ਖਿਲਾਫ ਜਿਹੜੀ ਕਾਰਵਾਈ ਬਣਦੀ ਸੀ ਅਮਲ 'ਚ ਲਿਆਂਦੀ। ਉਸ ਕਰਕੇ ਇਸ ਇਨਸਾਨ ਨੇ ਖੁਸ਼ੀ ਪ੍ਰਗਟ ਕੀਤੀ ਹੈ ਵੀ ਮੈਨੂੰ ਇਨਸਾਫ ਮਿਲਿਆ, ਜਿਹਦੇ ਸਬੰਧ 'ਚ ਚੌਂਕੀ ਕੰਗਣਵਾਲ ਦੇ ਸਮੂਹ ਸਟਾਫ ਨੂੰ ਸਨਮਾਨਿਤ ਕਰਨਾ ਹੈ।
कमाई के लिए इस पैसे का खर्च जो हो रहा था, गलत ढंग पर जा रहा था और हमारा इंचार्ज साहब कंगनवाल वाले ने और यहाँ के सभी स्टाफ लोग बहुत अच्छे से बिना पैरवी के इन्होंने जो काम किया, मैं बहुत दिल से खुश हूँ और इनके लिए मैं दो शब्द कहना चाहता हूँ। हर एक नदियाँ सूखी नहीं होती और हर एक पुलिस वाले भूखा नहीं होता। और हमें एक शिक्षा मिली है, झुकता वही है, झुकता वही है जिसमें जान होती है, अकड़ना मुर्दों की पहचान होती है। और मैं चाहता हूँ कि यहाँ दोबारा हमें इस जगह पे ना आना पड़े, मैं ऐसा काम करूँ। किसी गलती के कारण मैं आया था और ना आना पड़े। धन्यवाद।
आपका नाम क्या है?
शत्रुघ्न सिंह।